Gurdaspur ਵਾਸੀਆਂ ਲਈ ਇੱਕ ਬੜੀ ਵੱਡੀ ਖੁਸ਼ਖਬਰੀ ਹੈ ਕਿ ਜਿਹੜਾ gurdaspur ਦਾ railwaystation ਆ, ਉਹਨੂੰ upgrade ਕੀਤਾ ਜਾ ਰਿਹਾ ਵਾ। ਸੋ ਇਸ railwaystation ਵਿੱਚ ਹੁਣ ਤੁਹਾਨੂੰ ਹਰ ਤਰ੍ਹਾਂ ਦੀਆਂ ਜਿਹੜੀਆਂ ਉਹ ਸਹੂਲਤਾਂ ਮਿਲਣਗੀਆਂ। ਜਿਵੇਂ ਆਪਾਂ ਗੱਲ ਕਰੀਏ, ਜਿਹੜਾ ਟਿਕਟ ਕਾਊਂਟਰ ਆ, ਉਹਨੂੰ upgrade ਕੀਤਾ ਜਾ ਰਿਹਾ, ਉਹਦੇ ਵਿੱਚ ਹੋਰ ਜ਼ਿਆਦਾ ਸੁਵਿਧਾਵਾਂ ਦਿੱਤੀਆਂ ਜਾਣਗੀਆਂ। ਪਲੈਟਫਾਰਮ ਨੇ ਜਿਹੜੀ ਵੱਡੀ ਗੱਲ ਹੈ, ਪਲੈਟਫਾਰਮ ਇੱਥੇ ਦੋ ਬਣਾਏ ਜਾ ਰਹੇ ਨੇ, ਕਿਉਂਕਿ ਯਾਤਰੀਆਂ ਦੀ ਸੁਵਿਧਾਵਾਂ ਨੂੰ ਦੇਖਦੇ ਹੋਏ ਸੈਂਟਰ ਸਰਕਾਰ ਵੱਲੋਂ ਇਹ ਕਦਮ ਚੁੱਕਿਆ ਗਿਆ ਵਾ। ਸੋ ਪ੍ਰਾਪਤ ਜਾਣਕਾਰੀ ਅਨੁਸਾਰ ਸੈਂਟਰ ਸਰਕਾਰ ਦੀ ਸਕੀਮ ਦੇ ਤਹਿਤ ਜਿਹੜਾ railwaystation gurdaspur ਦਾ ਉਹਨੂੰ upgrade ਕੀਤਾ ਜਾ ਰਿਹਾ। ਤਕਰੀਬਨ ਦੋ ਸੌ ਤੋਂ ਪਲੱਸ ਜਿਹੜੇ railwaystation ਨੇ, ਉਹਨਾਂ ਨੂੰ upgrade ਕੀਤਾ ਜਾਵੇਗਾ। ਸੋ ਇਹਦੇ ਵਿੱਚ ਕਈ ਜ਼ਿਆਦਾ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਜਿਵੇਂ ਜਿਹੜੇ ਇੱਥੇ ਬਾਥਰੂਮ ਨੇ, ਉਹਨਾਂ ਨੂੰ upgrade ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਜੇ ਗੱਲ ਕਰੀਏ ਆਪਾਂ ਉਡੀਕ ਘਰ ਦੀ, ਤਾਂ ਉਹਨੂੰ ਵੀ ਜਿਹੜਾ ਵਾ ਉਹ upgrade ਕੀਤਾ ਜਾ ਰਿਹਾ ਵਾ। ਏ ਸੀ ਬਕਾਇਦਾ ਉਹਦੇ ਵਿੱਚ ਲੱਗਿਆ ਹੋਏਗਾ। ਜੇਕਰ ਯਾਤਰੀ ਪਹਿਲਾਂ ਆ ਜਾਂਦੇ ਨੇ ਸਮੇਂ ਤੋਂ, ਜਾਂ ਫਿਰ ਕਈ ਯਾਤਰੀਆਂ ਨੇ ਇੱਥੋਂ ਗੁਰਦਾਸਪੁਰੋਂ ਕੋਈ ਟ੍ਰੇਨ ਫੜਨੀ ਅੱਗੇ ਜਾਣ ਲਈ, ਪਰ ਉਹਨਾਂ ਨੂੰ ਉਡੀਕ ਕਰਨੀ ਪੈ ਰਹੀ ਆ, ਸੋ ਉਸ ਉਡੀਕ ਘਰ ਵਿੱਚ ਉਹ ਉਡੀਕ ਕਰ ਸਕਦੇ ਆ। ਉਸ ਤੋਂ ਇਲਾਵਾ ਜੇ ਆਪਾਂ ਸਫਾਈ ਦੀ ਗੱਲ ਕਰੀਏ ਤਾਂ ਪ੍ਰੋਪਰ ਇੱਥੇ ਪਾਣੀ ਦਾ ਬੰਦੋਬਸਤ ਜਿਹੜਾ ਉਹ ਕੀਤਾ ਜਾਵੇਗਾ। ਟਾਈਲਾਂ ਨਵੀਆਂ ਲਗਾਈਆਂ ਜਾ ਰਹੀਆਂ ਨੇ, ਪੋਲ ਨਵੇਂ ਲਗਾਏ ਜਾ ਰਹੇ ਨੇ, ਲਾਈਟਿੰਗ ਦਾ ਪ੍ਰੋਪਰ ਬੰਦੋਬਸਤ ਕੀਤਾ ਜਾ ਰਿਹਾ ਵਾ। ਸੋ ਜਿਹੜੇ ਯਾਤਰੀ ਹੈਗੇ ਨੇ, ਯਾਤਰੀ ਵੀ ਇਸ ਚੀਜ਼ ਤੋਂ ਜਿਹੜੇ ਆ ਉਹ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ gurdaspur ਨੂੰ ਕਾਫੀ ਲੰਬੇ ਸਮੇਂ ਤੋਂ ਉਡੀਕ ਸੀ ਇਸ ਚੀਜ਼ ਦੀ, ਅਤੇ ਸੈਂਟਰ ਸਰਕਾਰ ਵੱਲੋਂ ਜਿਹੜਾ ਵਾ ਇਹ ਕਦਮ ਚੁੱਕਿਆ ਗਿਆ, ਬੜਾ ਵਧੀਆ ਕਦਮ ਆ। ਸੋ ਲੋਕ ਵੀ ਜਿਹੜੇ gurdaspur ਵਾਸੀ ਉਹ ਵੀ ਖੁਸ਼ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਜੇ ਗੱਲ ਕਰੀਏ ਸ਼ਹੀਦੀ ਸਮਾਰਕ ਦੀ, ਤਾਂ ਉਹਨੂੰ ਵੀ ਬੜਾ ਵਧੀਆ ਤਰੀਕੇ ਦੇ ਨਾਲ ਨਵਾਂ upgrade ਕਰਕੇ ਉਹਨੂੰ ਬਣਾਇਆ ਗਿਆ ਵਾ। ਇੱਕ ਜਿਹੜਾ ਧਵਜ ਆ, ਸਾਡਾ ਜਿਹੜਾ ਰਾਸ਼ਟਰੀ ਝੰਡਾ ਵਾ, ਉਹਨੂੰ ਲਹਿਰਾਇਆ ਜਾਵੇਗਾ, ਉਹਦੇ ਲਈ ਵੀ ਪ੍ਰੋਪਰ ਜਿਹੜੀ ਆ ਜਗ੍ਹਾ ਬਣਾਈ ਗਈ ਆ। ਉਸ ਤੋਂ ਇਲਾਵਾ ਲਾਈਟਿੰਗ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੀ ਆ ਪ੍ਰੋਪਰ ਧਿਆਨ ਰੱਖਿਆ ਗਿਆ ਵਾ ਕਿ ਕਿਹੜੀ ਕਿਹੜੀ ਜਗ੍ਹਾ 'ਤੇ ਲਾਈਟਿੰਗ ਹੋਣੀ ਚਾਹੀਦੀ ਆ। ਸਾਰਾ ਹੀ ਜਿਹੜਾ railwaystation ਆ, ਉਹਨੂੰ ਜਿਹੜਾ ਹੁਣ upgrade ਕਰ ਦਿੱਤਾ ਗਿਆ ਵਾ। ਇਹਦੇ ਵਿੱਚ ਜਿਹੜੀ ਸੈਂਟਰ ਸਰਕਾਰ ਆ, ਉਹਦਾ ਮੇਨ ਰੋਲ ਆ, ਅਤੇ ਜਿਹੜੇ ਸਾਡੇ ਪੰਜਾਬ ਤੋਂ ਜਿਹੜੇ ਰੇਲਵੇ ਵਿਭਾਗ ਦੇ ਮੰਤਰੀ ਨੇ ਰਵਨੀਤ ਬਿੱਟੂ, ਉਹ ਵੀ ਵਧਾਈ ਦੇ ਹੱਕਦਾਰ ਨੇ, ਕਿਉਂਕਿ gurdaspur ਸ਼ਹਿਰ ਦੇ ਅ, ਸੁੰਦਰੀਕਰਨ ਵਿੱਚ ਉਹਨਾਂ ਦਾ ਵੀ ਇੱਕ ਵੱਡਾ ਯੋਗਦਾਨ ਆ। ਕਾਫੀ ਲੰਬੇ ਸਮੇਂ ਤੋਂ ਉਡੀਕ ਸੀ ਲੋਕਾਂ ਦੀ, ਸੋ ਉਡੀਕ ਜਿਹੜੀ ਆ ਉਹ ਹੁਣ ਪੂਰੀ ਹੋ ਗਈ ਆ। ਹੁਣ gurdaspur railwaystation ਇੱਕ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵੀ ਜਿਹੜੀਆਂ ਉਹ ਤੁਹਾਨੂੰ ਦਿਖਾ ਰਿਹਾ ਨਾਲ ਦੀ ਨਾਲ, ਜਿਵੇਂ ਕਿ ਛੋਟੇ ਛੋਟੇ ਜਿਹੜੇ ਸਾਈਨ ਬੋਰਡ ਲਗਾਏ ਗਏ ਆ ਉੱਪਰ ਕਿ ਅ, ਇਸ ਜਗ੍ਹਾ 'ਤੇ ਥੁੱਕੋ ਨਾ, ਜਾਂ ਫਿਰ railwaystation 'ਤੇ ਧੂਮਰਪਾਨ ਨਾ ਕਰੋ। ਹੋਰ ਕਈ ਜਿਹੜੀਆਂ ਚੀਜ਼ਾਂ ਜਿਹੜੀਆਂ upgrade ਕੀਤੀਆਂ ਗਈਆਂ ਨੇ, ਅ, ਜਿਹਦੇ ਨਾਲ gurdaspur ਵਿੱਚ ਰਹਿਣ ਵਾਲੇ ਲੋਕਾਂ ਨੂੰ ਵੀ ਇੱਕ ਮਾਣ ਮਹਿਸੂਸ ਹੋਵੇਗਾ, ਕਿਉਂਕਿ ਕਾਫੀ ਸਮੇਂ ਤੋਂ ਆਪਾਂ ਦੇਖ ਰਹੇ ਕਿ railwaystation ਦੀ ਹਾਲਤ ਕਾਫੀ ਜ਼ਿਆਦਾ ਖਸਤਾ ਹੋ ਗਈ ਸੀ। ਸੋ ਉਸ ਨੂੰ ਲੈ ਕੇ ਜਿਹੜਾ ਸੈਂਟਰ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਵਾ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜੇ gurdaspur ਦੇ ਲੋਕ ਨੇ ਉਹ ਕਾਫੀ ਜ਼ਿਆਦਾ ਖੁਸ਼ ਹੋਣਗੇ ਅਤੇ ਉਹਨਾਂ ਲਈ ਇੱਕ ਮਾਣ ਵਾਲੀ ਵੀ ਗੱਲ ਹੈ ਕਿ ਜਿਹੜੇ ਉਹਨਾਂ ਦੇ ਕੋਈ ਰਿਲੇਟਿਵ ਆਉਂਦੇ ਨੇ ਅਤੇ ਉਹਨਾਂ ਨੂੰ ਵੀ ਪਤਾ ਲੱਗੂਗਾ ਕਿ gurdaspur ਜਿਹੜਾ ਉਹ ਵੀ ਹੁਣ ਡਿਵੈਲਪ ਹੋ ਰਿਹਾ, ਪਿਛੜਿਆ ਇਲਾਕਾ ਨਹੀਂ ਰਿਹਾ। ਜਿਵੇਂ ਵੱਡੇ ਸ਼ਹਿਰ ਨੇ, ਵੱਡੇ ਸ਼ਹਿਰਾਂ ਵਾਂਗੂ ਹੁਣ gurdaspur ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਇੱਕ ਸਾਈਡ 'ਤੇ ਹਰ ਇੱਕ ਚੀਜ਼ ਦਾ ਪ੍ਰੋਪਰ ਧਿਆਨ ਰੱਖਿਆ ਜਾ ਰਿਹਾ ਵਾ। ਸੋ ਬੱਸ ਸਟੈਂਡ 'ਤੇ ਸਾਡਾ upgrade ਕਰ ਦਿੱਤਾ ਗਿਆ ਸੀ, ਕਿਉਂਕਿ ਉਹ ਪੰਜਾਬ ਸਰਕਾਰ ਦੇ ਅੰਡਰ ਸੀ ਅਤੇ ਜਿਹੜੇ ਵਿਧਾਇਕ ਨੇ ਉਹਨਾਂ ਵੱਲੋਂ ਕਰ ਦਿੱਤਾ ਗਿਆ, ਪਰ ਜਿਹੜਾ ਇਹ ਪ੍ਰੋਜੈਕਟ ਆ ਬੜਾ ਵੱਡਾ ਪ੍ਰੋਜੈਕਟ ਸੀ ਅਤੇ ਨਾਲੇ ਸੈਂਟਰ ਸਰਕਾਰ ਦੇ ਅੰਡਰ ਸੀ ਅਤੇ ਕਾਫੀ ਤਰ੍ਹਾਂ ਦੀਆਂ ਪਰਮਿਸ਼ਨਾਂ ਲੈਣੀਆਂ ਹੁੰਦੀਆਂ ਨੇ। ਸੋ ਹੁਣ ਜਿਹੜਾ ਇਹਦੇ upgrade ਹੋਣ ਦੇ ਨਾਲ ਕਿਤੇ ਨਾ ਕਿਤੇ ਸ਼ਹਿਰ ਵਾਸੀ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੇ ਉਹ ਖੁਸ਼ ਨੇ। ਸੋ ਅ, ਜਿਹੜੇ ਲੋਕਾਂ ਨੂੰ ਨਹੀਂ ਵੀ ਪਤਾ ਉਹਨਾਂ ਨੂੰ ਵੀ ਪਤਾ ਲੱਗ ਸਕੇ, ਇਸ ਲਈ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਅਤੇ gurdaspur ਦਾ ਜਿਹੜਾ railwaystation ਆ ਉਹਨੂੰ ਬੜਾ ਹੀ ਉਹਨੂੰ ਵਧੀਆ ਤਰੀਕੇ ਨਾਲ ਬਣਾ ਦਿੱਤਾ ਗਿਆ ਵਾ ਅਤੇ ਤਕਰੀਬਨ ਅ, ਜਿਹੜਾ ਕੰਮ ਚੱਲ ਵੀ ਰਿਹਾ ਵਾ ਉਹਨੂੰ ਅ, ਇੱਕ ਸਾਲ ਦੇ ਕਰੀਬ ਜਿਹੜਾ ਹੋਰ ਸਮਾਂ ਲੱਗ ਜਾਏਗਾ, ਕਿਉਂਕਿ ਕਾਫੀ ਵੱਡਾ ਪ੍ਰੋਜੈਕਟ ਆ। ਅ, ਜਿਹੜਾ ਦੂਸਰਾ ਪਲੈਟਫੋਰਮ ਆ ਅ, ਦੂਸਰੀ ਸਾਈਡ ਬਣਨਾ, ਉਹ ਵੀ ਹਾਲੇ ਬਣਨਾ ਵਾ। ਉਸ ਤੋਂ ਇਲਾਵਾ ਹੋਰ ਛੋਟੇ ਛੋਟੇ ਜਿਹੜੇ ਕੰਮ ਆ ਉਹਨਾਂ ਨੂੰ ਕੁਛ ਸਮਾਂ ਲੱਗੇਗਾ, ਪਰ ਜਦੋਂ ਇਹ ਪੂਰਾ ਪ੍ਰੋਪਰ ਕੰਮ ਹੋ ਜਾਵੇਗਾ, ਕੰਟੀਨਾਂ ਇੱਥੇ ਜਿਹੜੀਆਂ ਉਹ ਆਏਗੀ ਅਤੇ ਲੋਕਾਂ ਨੂੰ ਸਹੂਲਤਾਂ ਜਿਹੜੀਆਂ ਉਹ ਜ਼ਿਆਦਾ ਮਿਲਣਗੀਆਂ।